ਪਿੰਡ ਕਰਮਗੜ੍ਹ, ਜ਼ਿਲ੍ਹਾ ਪਟਿਆਲਾ। ਹਾਂਜੀ ਸਰ।
ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਸਿਹਤ ਮੰਤਰੀ ਉਰੇ ਪਹੁੰਚੇ ਆ ਤੇ ਕਿੰਨਾ ਕੁ ਵਿਕਾਸ ਜਿਹੜੇ ਗ੍ਰਾਂਟਾਂ ਨੂੰ ਲੈ ਕੇ ਪਹੁੰਚ ਦਿੱਤੀਆਂ ਨੇ?
ਸਰ, ਸਾਡੇ ਜਿਹੜੇ ਪਿੰਡ ਅੱਜ ਮੰਤਰੀ ਸਾਹਿਬ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਹਫ਼ਤੇ ਦੇ ਵਿੱਚ ਦੋ ਚੈੱਕ ਉਹ ਜਿਹੜੇ ਸਾਨੂੰ ਦੇ ਕੇ ਗਏ ਨੇ। ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਇੱਕ ਸਾਨੂੰ 7 ਲੱਖ ਰੁਪਏ ਦਾ ਤੇ ਦੂਜਾ ਅੱਜ ਚੈੱਕ ਜਿਹੜਾ ਦਿੱਤਾ ਹੈ, ਉਹ 8 ਲੱਖ ਰੁਪਏ ਦਾ ਚੈੱਕ ਦਿੱਤਾ ਹੈ। ਔਰ ਸਾਡੇ ਪਿੰਡ ਦੇ ਜਿਹੜੇ ਵਿਕਾਸ ਲਈ ਸਾਡੀ ਤਾਂ ਇਹ ਸੋਚ ਹੈ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ ਸਰਕਾਰ। ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ ਇੰਨਾ ਕੰਮ ਨਹੀਂ ਕੀਤਾ ਜੋ ਅੱਜ ਸਰਕਾਰ ਇਹ ਕਰ ਰਹੀ ਹੈ।
ਅੱਜ ਜੇ ਗੱਲ ਕਰੀਏ, ਕਰਮਗੜ੍ਹ ਦੀ ਗੱਲ ਕਰੀਏ, ਕਿੰਨਾ ਕੁ ਹੁਣ ਤੱਕ ਸਰਕਾਰ ਵੱਲੋਂ ਗ੍ਰਾਂਟਾਂ ਆ ਚੁੱਕੀਆਂ?
ਸਰਕਾਰ ਵੱਲੋਂ ਗ੍ਰਾਂਟਾਂ ਸਰ ਸਾਨੂੰ ਜਿਹੜੇ ਅੱਜ ਦੋ ਚੈੱਕ ਤੇ ਇਹ ਆਏ ਨੇ ਤੇ ਇੱਕ ਪਹਿਲਾਂ ਜਿਹੜਾ ਸਾਡੇ ਸਕੂਲ ਦੇ ਕਮਰੇ ਦੀ ਚੱਲ ਰਹੀ ਹੈ ਗ੍ਰਾਂਟ, ਉਹ ਚੱਲ ਰਹੀ ਹੈ ਤੇ 40 ਲੱਖ 40 ਹਜ਼ਾਰ ਪਹਿਲਾਂ ਸਾਡੇ ਸਕੂਲ ਦੀ ਜਿਹੜੀ ਮੈਨੇਜਮੈਂਟ ਬਣਾ ਰਹੀ ਹੈ, ਉਹ ਵੀ ਸਾਨੂੰ ਪੰਜਾਬ ਸਰਕਾਰ ਵੱਲੋਂ ਹੀ ਮਿਲਿਆ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਪਿੰਡ ਵਾਸੀਆਂ ਨੂੰ ਅੱਜ ਦੇ ਦਿਨ ਦੇ?
ਪਿੰਡ ਦੇ ਸਰ ਅਸੀਂ ਤਾਂ ਵਿਕਾਸ ਬਾਰੇ ਗੱਲ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਇਹੀ ਅਸੀਂ ਫਿਰ ਦੁਬਾਰਾ ਇਹੀ ਬੇਨਤੀ ਕਰਾਂਗੇ ਵੀ ਜੇ ਸਾਡੇ ਜੋ ਵੀ ਸਾਡੇ ਵਿਕਾਸ ਦੇ ਕੰਮ ਰੁਕੇ ਹੋਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੋਰ ਕੀਤਾ ਜਾਵੇ। ਜੋ ਉਹ ਕਰ ਰਹੇ ਨੇ, ਉਹ ਬਹੁਤ ਵਧੀਆ ਕਰ ਰਹੇ ਨੇ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਪਾਣੀ ਦੇ ਮੁੱਦੇ ਦੀ ਪਾਣੀ ਦੇ ਮੁੱਦੇ ਤੇ ਗੱਲ ਤੁਹਾਡੀ ਹੋਈ ਹੈ, ਕੀ ਪਾਣੀ ਦਾ
ਪਾਣੀ ਦਾ ਸਰ ਅਸੀਂ ਇੱਕ ਤਾਂ ਜਿਹੜੀ ਪੰਜਾਬ ਸਰਕਾਰ ਤੋਂ ਇਹ ਜਿਹੜੀ ਸਾਡੀ ਇਹ ਰੋਡ ਬਣ ਰਿਹਾ ਹੈ, ਰੋਡ ਦੇ ਵਿੱਚ ਸਾਡੇ ਜਿਹੜੀ ਸੀਵਰੇਜ ਦੀਆਂ ਪੁਲੀਆਂ ਆਈਆਂ ਨੇ, ਉਹ ਪੁਲੀਆਂ ਰੋਡ ਵਾਲਿਆਂ ਵੱਲੋਂ ਜਿਹੜੀਆਂ ਪੱਟੀਆਂ ਗਈਆਂ ਸੀ ਤੇ ਉਹ ਉਹਨਾਂ ਨੇ ਦੁਬਾਰਾ ਕੋਈ ਰਿਪੇਅਰ ਨਹੀਂ ਕੀਤੀ। ਇਸ ਕਰਕੇ ਸਾਡੇ ਜਿਹੜਾ ਪਿੰਡ ਦਾ ਸੀਵਰੇਜ ਸੀ, ਉਹ ਬਲੌਕ ਹੋ ਗਿਆ। ਇਸ ਕਾਰਨ ਸਾਡੀ ਗਲੀਆਂ ਦੇ ਵਿੱਚ ਪਾਣੀ ਜਿਹੜਾ ਉਹ ਸ਼ੋਅ ਹੋ ਰਿਹਾ, ਖੜਿਆ ਨਜ਼ਰ ਆ ਰਿਹਾ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਸਿਹਤ ਮੰਤਰੀ ਨੂੰ?
ਉਹ ਤਾਂ ਸਰ ਹੁਣ ਅਸੀਂ ਸਿਹਤ ਮੰਤਰੀ ਸਾਹਿਬ ਨੂੰ ਇਹੀ ਗੱਲ ਕਹਿੰਦੇ ਆ ਵੀ ਜੋ ਸਾਡੇ ਇਹ ਪ੍ਰੋਬਲਮ ਸਾਨੂੰ ਆ ਰਹੀ ਹੈ, ਇਹਦੇ ਬਾਰੇ ਸੋਚਿਆ ਜਾਵੇ। ਤੇ ਸਰ ਨੇ ਹੁਣ ਮੌਕੇ ਤੇ ਦੇਖੋ ਇਹ ਵੀ ਸਾਡਾ ਹੱਲ ਕੀਤਾ, ਡੀਸੀ ਸਾਹਿਬ ਨਾਲ ਗੱਲ ਹੋਈ ਹੈ ਕਿ ਉਹ ਕੱਲ ਨੂੰ ਜੇ ਆ ਗਏ ਸਾਡੇ ਕੋਲ ਤੇ ਉਹ ਕੋਈ ਪ੍ਰਸ਼ਾਸਨ ਦੇ ਬੰਦੇ ਭੇਜਣਗੇ, ਸਾਡੇ ਜਿਹੜਾ ਬਲੌਕ ਪਾਣੀ ਹੈ ਜੇ ਰੋਡ
ਹੋਏ ਨੇ, ਕੀ ਵਿਸ਼ੇਸ਼ ਤੌਰ ਤੇ ਕਹਿਣਾ?
ਮੈਂ ਪਿੰਡ ਮਾਜਰੀ ਕਾਲੀਆਂ ਜਗਜੀਤ ਸਿੰਘ, ਮੇਰੀ ਵਾਈਫ ਸਰਪੰਚ ਸੁਖਜੀਤ ਕੌਰ, ਪਿੰਡ ਮਾਜਰੀ ਕਾਲੀਆਂ ਤੋਂ।
ਦੇ ਨਾਲ ਸਾਡਾ ਜਿਹੜਾ ਸੀਵਰੇਜ ਖਰਾਬ ਹੋਇਆ ਹੈ, ਉਹਦਾ ਵੀ ਹੱਲ ਕੀਤਾ ਜਾਊਗਾ।
ਤੇ ਅੱਜ ਮੰਤਰੀ ਸਾਹਿਬ ਸਾਡੇ ਪਿੰਡ ਆਏ ਤੇ ਸਾਨੂੰ ਮਤਲਬ ਗ੍ਰਾਂਟਾਂ ਲਈ ਚੈੱਕ ਵੰਡ ਕੇ ਗਏ। ਗਲੀਆਂ ਨਾਲੀਆਂ ਲਈ ਤੇ ਕਮਿਊਨਿਟੀ ਸ਼ੈੱਡਾਂ ਲਈ ਸਾਨੂੰ 13 ਲੱਖ ਰੁਪਏ ਗ੍ਰਾਂਟ ਦਿੱਤੀ, ਜੋ ਕਿ ਸਾਡੇ ਪਿੰਡ ਨੂੰ ਇਸ ਟਾਈਮ ਵਿਕਾਸ ਲਈ ਬਹੁਤ ਜ਼ਿਆਦਾ ਲੋੜ ਸੀਗੀ। ਮੰਤਰੀ ਸਾਹਿਬ ਨੇ ਪਹਿਲਾਂ ਸਾਡੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਆ, ਉਹਨੂੰ ਵੀ 10 ਲੱਖ ਦੀ ਗ੍ਰਾਂਟ ਦਿੱਤੀ ਗਈ। ਉਹਦੇ ਨਾਲ ਵੀ ਅਸੀਂ ਆਪਣਾ ਛੱਪੜ ਸੀਗਾ ਆਰਜੀ ਤੌਰ 'ਤੇ ਸਕੂਲ ਦੀ ਜਗ੍ਹਾ ਵਿੱਚ, ਉੱਥੇ ਅਸੀਂ ਪਾਰਕ ਬਣਾ ਰਹੇ ਹਾਂ, ਨਵੀਨੀਕਰਨ ਕਰ ਰਹੇ ਹਾਂ ਉਹਦਾ, ਬਹੁਤ ਵਧੀਆ ਪਾਰਕ ਦਾ ਕੰਮ ਚੱਲ ਰਿਹਾ। ਤੇ ਹੁਣ ਮੰਤਰੀ ਸਾਹਿਬ ਨੇ ਅੱਜ ਸਾਨੂੰ 13 ਲੱਖ ਰੁਪਏ ਦੀ ਗ੍ਰਾਂਟ ਦੇ ਕੇ ਅਸੀਂ ਬਹੁਤ ਖੁਸ਼ ਹਾਂ ਵੀ ਮੰਤਰੀ ਸਾਹਿਬ ਨੇ ਵਿਕਾਸ 'ਤੇ ਮੋਹਰ ਲਾ ਦਿੱਤੀ ਇੱਕ, ਵੀ ਸਰਕਾਰ ਵਿਕਾਸ ਚਾਹੁੰਦੀ ਆ। ਤੇ ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਸ ਟਾਈਮ ਪਿੰਡਾਂ ਨੂੰ ਬਹੁਤ ਜ਼ਿਆਦਾ ਲੋੜ ਸੀਗੀ ਆਪਣੀ ਗ੍ਰਾਂਟਾਂ ਦੀ, ਤੇ ਮੰਤਰੀ ਸਾਹਿਬ ਨੇ ਅੱਜ ਸਾਨੂੰ ਗ੍ਰਾਂਟਾਂ ਦਿੱਤੀਆਂ। ਪਿੰਡ ਵਾਸੀਆਂ ਨੇ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕੀਤਾ। ਤੇ
ਜਿਹੜੇ ਕੱਚੇ ਘਰਾਂ ਦੇ ਪੈਸੇ ਨੇ ਜਾਂ ਫਿਰ ਆਪਾਂ ਕਹਿ ਲਈਏ ਵੀ ਕਮਿਊਨਿਟੀ ਹਾਲ ਹੈਗੇ ਨੇ, ਛੱਪੜ ਪੂਰੇ ਕਰਨੇ ਆ, ਜਿਵੇਂ ਅੱਜ ਇੱਕ ਨਵਾਂ ਰੰਗਲਾ ਪੰਜਾਬ ਦੇ ਨਾਮ ਤੇ ਜਿਹੜਾ ਇੱਕ ਮਿਸ਼ਨ ਤੇ ਅੱਜ ਜਾਰੀ ਕੀਤਾ, ਕੀ ਲੱਗਦਾ ਉਹਨਾਂ ਵਾਸਤੇ ਤੁਹਾਨੂੰ ਕਿੰਨੀ ਗ੍ਰਾਂਟ ਮਿਲੀ ਹੈ, ਕੀ ਹੋਰ ਕਿਹੜੇ ਕਿਹੜੇ ਕੰਮ ਰਹਿ ਗਏ ਸੀ?
ਸਾਨੂੰ ਸਰ ਅੱਜ ਮਤਲਬ ਗਲੀਆਂ ਨਾਲੇ ਲਈ 7 ਲੱਖ ਗ੍ਰਾਂਟ ਮਿਲੀ ਆ ਤੇ ਜਨਰਲ ਸ਼ਮਸ਼ਾਨ ਆਪਣਾ ਧਰਮਸ਼ਾਲਾ, ਉਹਦਾ ਨਵੀਨੀਕਰਨ ਕਰਨਾ ਜੀ, ਔਰ ਕਮਿਊਨਿਟੀ ਸ਼ੈੱਡ ਹੋ ਗਿਆ, ਲਾਈਟਾਂ ਹੋ ਗਈਆਂ, ਛੱਪੜ ਸਾਡੇ ਆਪਣਾ ਸੀਚੇਵਾਲ ਮਾਡਲ ਆਲਰੇਡੀ ਬਣਿਆ ਹੋਇਆ ਜੀ। ਦੂਜਾ ਅਸੀਂ ਪਾਰਕ ਪਿੰਡ ਵਿੱਚ ਬਣਾ ਰਹੇ ਹਾਂ ਤੇ ਇੱਕ ਸਾਡਾ ਪਲੇਗਰਾਊਂਡ ਆ, ਉਹਦਾ ਮਤਲਬ ਨਵੀਨੀਕਰਨ ਕਰਨ ਵਾਲਾ, ਉੱਤੇ ਸਟੇਡੀਅਮ ਬਣਾਉਣ ਵਾਲਾ, ਉਹਦੀ ਬਾਉਂਡਰੀ ਵਾਲ, ਉਹ ਸਾਡੀ ਮੰਗ ਆ। ਅਤੇ ਦੂਜਾ ਸਾਨੂੰ ਨਹਿਰੀ ਪਾਣੀ ਪਿੰਡ ਨੂੰ ਆਪਣੇ ਲੱਗਿਆ ਨਹੀਂ ਹੋਇਆ, ਉਹਦੀ ਮੰਗ ਆ ਮੰਤਰੀ ਸਾਹਿਬ ਤੋਂ। ਇੱਕ ਅਸੀਂ ਆਪਣਾ ਸ਼ਾਮਲਾਟ ਜ਼ਮੀਨਾਂ ਵਿੱਚ ਸਾਡੇ ਆਪਣਾ ਪਾਣੀ ਦਾ ਸਾਧਨ ਨਹੀਂ, ਇਸ ਲਈ ਅਸੀਂ ਸਰਕਾਰ, ਆਪਾਂ ਨੂੰ ਪਤਾ ਹੀ ਆ ਵੀ ਸਰਕਾਰ ਵੱਲੋਂ ਜਿਹੜੇ ਕਨੈਕਸ਼ਨ ਨੇ ਉਹ ਬੰਦ ਕੀਤੇ ਹੋਏ ਨੇ, ਏਪੀ ਕਨੈਕਸ਼ਨ, ਤੇ ਅਸੀਂ ਸੋਲਰ ਮੋਟਰ ਦਾ ਕਰ ਰਹੇ ਹਾਂ ਪ੍ਰੋਸੈਸ ਵੀ ਉਹ ਚੱਲ ਰਿਹਾ ਤੇ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਜਲਦੀ ਜਲਦੀ ਸਾਨੂੰ ਸੋਲਰ ਮੋਟਰ ਦਾ ਕਨੈਕਸ਼ਨ ਦਿੱਤਾ ਜਾਵੇ।
ਜੇ ਸੀਵਰੇਜ ਤੇ ਪਾਣੀ ਪੀਣ ਦੀ ਗੱਲ ਕਰੀਏ, ਉਹਨਾਂ ਦੀ ਸਮੱਸਿਆਵਾਂ ਲੰਬੇ ਸਮੇਂ ਤਕਰੀਬਨ ਸਾਰੇ ਪਿੰਡ 'ਚ ਹੈਗੀਆਂ ਨੇ। ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਸਰ, ਸਰਕਾਰ ਤੋਂ ਮੰਗ ਕਰਦੇ ਹਾਂ, ਸਰਕਾਰ ਨੇ ਖੈਰ ਸਾਨੂੰ ਜੇ ਅਸੀਂ ਆਪਣੇ ਪਿੰਡ ਦੀ ਗੱਲ ਕਰੀਏ ਤਾਂ ਸਾਫ਼ ਪਾਣੀ ਲਈ ਸਾਨੂੰ 5 ਲੱਖ ਦੀ ਗ੍ਰਾਂਟ ਹਜੇ ਹਫ਼ਤਾ ਪਹਿਲਾਂ ਦਈ ਹੈ ਮੰਤਰੀ ਸਾਹਿਬ ਨੇ। ਆਲਰੇਡੀ ਸਾਡੇ ਟੈਂਕੀ ਲੱਗੀ ਹੋਈ ਆ, ਉਹਦਾ ਟੂਟੀਆਂ ਲੱਗੀਆਂ ਹੋਈਆਂ ਲੋਕਾਂ ਦੇ, ਹਰੇਕ ਦੇ ਪਾਣੀ ਪ੍ਰੋਪਰ ਜਾ ਰਿਹਾ ਜੀ। ਪਾਣੀ ਵਾਲੀ ਤਾਂ ਸਾਡੇ ਪਿੰਡ 'ਚ ਕੋਈ ਦਿੱਕਤ ਨਹੀਂ, ਪਰ ਸਰਕਾਰ ਤੋਂ ਜਿੱਥੇ ਲੋੜ ਆ ਮਤਲਬ ਨਵੀਆਂ ਟੈਂਕੀਆਂ ਦੀ ਆ ਜਾਂ ਪਾਈਪਲਾਈਨਾਂ ਨਵੀਆਂ ਦੀ, ਤਾਂ ਸਰਕਾਰ ਨੂੰ ਉੱਥੇ ਫੰਡ ਜਾਰੀ ਕਰਨੇ ਚਾਹੀਦੇ ਨੇ। ਤੇ ਜਿੱਥੇ ਟੋਭਿਆਂ ਦੀ, ਕਿ ਆਪਾਂ ਨੇ ਆਮ ਤੌਰ ਤੇ ਪਿੰਡਾਂ ਵਿੱਚ ਦੇਖਦੇ ਹਾਂ ਕਿ ਨਜਾਇਜ਼ ਕਬਜ਼ੇ ਟੋਭਿਆਂ ਦੇ ਬਹੁਤ ਹੋ ਚੁੱਕੇ ਨੇ, ਵੀ ਉਹਨਾਂ ਨੂੰ ਪਿੰਡ ਵਾਸੀਆਂ ਨੂੰ, ਪੰਚਾਇਤਾਂ ਨੂੰ ਤੇ ਸਰਕਾਰ ਨੂੰ ਮਤਲਬ ਮਿਲ ਕੇ ਟੋਭੇ ਛਡਾਉਣੇ ਚਾਹੀਦੇ ਨੇ ਤਾਂ ਕਿ ਜਿਹੜਾ ਪਾਣੀ ਦਾ ਹੱਲ ਹੋ ਸਕੇ, ਕਿਉਂਕਿ ਸਭ ਤੋਂ ਪਹਿਲਾਂ ਟੋਭਾ ਡੂੰਘਾ ਹੋਊਗਾ ਤਾਂ ਉਹ 'ਚ ਸੀਵਰੇਜ ਪੈ ਕੇ ਪਾਣੀ ਜਾਊਗਾ। ਜੇ ਟੋਭਾ ਹੀ ਨਾ ਹੋਇਆ ਫਿਰ ਸੀਵਰੇਜ ਕੀ ਕਰੂਗਾ ਜੀ ਉਹਦੇ 'ਚ?
ਪਿੰਡ ਵਾਸੀਆਂ ਵੱਲੋਂ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਲਈ ਕੀ ਸ਼ਬਦ?
ਅਸੀਂ ਮਤਲਬ ਜੇ ਕਹਿ ਲਈਏ ਜਿਹੜਾ ਅੱਜ ਮੰਤਰੀ ਸਾਹਿਬ ਨੇ ਸਾਨੂੰ ਗ੍ਰਾਂਟਾਂ ਪਹਿਲਾਂ ਦਿੱਤੀਆਂ ਨੇ, ਹੁਣ ਦਿੱਤੀਆਂ ਨੇ, ਉਹਨਾਂ ਦਾ ਸ਼ਬਦ ਕੋਈ ਹੈ ਨਹੀਂ, ਪਰ ਅਸੀਂ ਪੂਰਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਵੀ ਪਿੰਡ ਵਾਸੀ ਮੰਤਰੀ ਸਾਹਿਬ ਨੂੰ ਅਗਲੀ ਦੋ।